ਜੇ ਤੁਸੀਂ ਆਹ ਵੀਡੀਓ ਦੇਖਣ ਤੋਂ ਬਾਅਦ ਅਸਮਾਨ ਵੱਲ ਝਾਕੋਗੇ ਤਾਂ ਅਸਮਾਨ ਦੇ ਵਿੱਚ ਤੁਹਾਨੂੰ ਫਰਕ ਦਿਖਾਈ ਦੇਊ। ਬੱਦਲ ਤੁਹਾਨੂੰ ਧੁੰਦਲੇ ਦਿਖਾਈ ਦੇਣਗੇ, ਕਿਤੇ ਨਾ ਕਿਤੇ ਤੁਹਾਨੂੰ ਐਂ ਲੱਗੂ ਵੀ ਪਰਾਲੀ ਦਾ ਧੂੰਆਂ ਹਾਲੇ ਵੀ ਤਾਹਾਂ ਚੜ੍ਹਿਆ ਹੋਇਆ ਹੈ। ਹੁਣ ਇਹ ਪਰਾਲੀ ਦਾ ਧੂੰਆਂ ਨਹੀਂ ਹੈਗਾ, ਅਸਲ ਦੇ ਵਿੱਚ ਇਹ ਕੁਦਰਤੀ ਵਰਤਾਰਾ ਹੋਇਆ ਕੀ ਹੈ। ਅਫਰੀਕਾ ਦੇਸ਼ ਇਥੋਪੀਆ, ਇਹਦੇ ਵਿੱਚ ਦਸ ਹਜ਼ਾਰ ਸਾਲਾਂ ਤੋਂ ਸ਼ਾਂਤ ਪਿਆ ਇੱਕ ਜਵਾਲਾਮੁਖੀ ਹੈ ਜਿਹੜਾ ਉਹ ਅਚਾਨਕ ਫਟ ਗਿਆ। ਇੰਨਾ ਕੁ ਉੱਚਾ ਇਸ ਨੇ ਬੱਦਲ ਬਣਾ ਲਿਆ, ਐਂ ਕਹਿ ਲਓ ਵੀ ਪੰਦਰਾਂ ਤੋਂ ਲੈ ਕੇ ਪੰਤਾਲੀ ਫੁੱਟ ਉੱਚਾ, ਜੋ ਉਸ ਦੇ ਵਿੱਚੋਂ ਵਿਸਫੋਟਕ ਨਿਕਲਿਆ। ਅੱਗੇ ਤੁਹਾਨੂੰ ਦੱਸਾਂਗੇ ਕਿਹੜੀਆਂ ਉਹਦੇ ਵਿੱਚ ਗੈਸਾਂ ਨੇ। ਤਾਂ ਪੰਦਰਾਂ ਤੋਂ ਲੈ ਕੇ ਪੰਤਾਲੀ ਹਜ਼ਾਰ ਫੁੱਟ ਦੀ ਉਚਾਈ ਤੱਕ ਦਾ ਇੱਕ ਬੱਦਲ ਬਣ ਗਿਆ, ਜਿਹੜਾ ਹੁਣ ਭਾਰਤ ਦੇ ਵੱਲ ਵਧ ਰਿਹਾ। ਤਾਂ ਹੁਣ ਇੱਥੇ ਭਾਰਤ ਵੱਲ ਜਿਹੜਾ ਸੰਕਟ ਹੈ ਇਸ ਕੁਦਰਤੀ ਵਰਤਾਰੇ ਦਾ, ਉਹ ਸਭ ਤੋਂ ਪਹਿਲਾਂ ਅਸਰ ਦਿਖਾਊਗਾ ਆਪਣੇ ਏਅਰਪੋਰਟ ਤੇ। ਜੋ ਹਵਾਈ ਉਡਾਣਾਂ ਨੇ ਉਹਨਾਂ ਨੂੰ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ। ਤੇ ਜਿੱਥੇ ਜਿਹੜੇ ਪਿੰਡ ਦੇ ਵਿੱਚ ਇਹ ਜਵਾਲਾਮੁਖੀ ਫਟਿਆ, ਉਹਦੇ ਨਜ਼ਦੀਕ ਇੱਕ ਪਿੰਡ ਹੈ, ਸ਼ਹਿਰ ਸਪਾਟੇ ਦੇ ਵਜੋਂ ਜਾਣਿਆ ਜਾਂਦਾ ਹੈ। ਤਾਂ ਉੱਥੇ ਰਾਖ ਹੀ ਰਾਖ ਹੋ ਗਈ ਸਾਰੇ ਪਿੰਡ 'ਚ। ਸਾਰਾ ਪਿੰਡ ਰਾਖ, ਧੂੜ ਕਣ, ਕਈ ਗੈਸਾਂ ਦੇ ਮਿਸ਼ਰਣ ਨਾਲ ਢੱਕਿਆ ਗਿਆ। ਤਾਂ ਉਹਨਾਂ ਨੂੰ ਆਪਦੇ ਰੋਜੀ ਰੋਟੀ ਦੀ ਚਿੰਤਾ ਹੋ ਗਈ ਤੇ ਹੁਣ ਇਹ ਭਾਰਤ ਵੱਲ ਵਧ ਰਿਹਾ। ਤਾਂ ਜਿਹੜੀਆਂ ਮੌਸਮ ਏਜੰਸੀਆਂ ਨੇ, ਤਾਂ ਇਹਨਾਂ ਦੇ ਅਨੁਸਾਰ ਇਹ ਜ਼ਹਿਰੀਲਾ ਬੱਦਲ ਹੈ ਜਿਹੜਾ ਅੱਜ ਸ਼ਾਮ ਤੱਕ ਪੱਛਮੀ ਭਾਰਤ ਦੇ ਵਿੱਚ ਦਾਖਲ ਹੋ ਜਾਣਾ ਹੈ ਅਤੇ ਰਾਤ ਹੁੰਦੇ ਹੁੰਦੇ ਇਹਦਾ ਅਸਰ ਹੈ ਜਿਹੜਾ ਉੱਤਰੀ ਭਾਰਤ ਦੇ ਕਈ ਸੂਬਿਆਂ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ, ਜਿਹਦੇ ਨਾਲ ਹਵਾਈ ਯਾਤਰਾ ਤੇ ਵਾਤਾਵਰਨ ਦੋਨੇ ਪ੍ਰਭਾਵਿਤ ਹੋ ਜਾਣਗੇ। ਇੰਡੀਆ ਮੈਟ ਸਕਾਈ ਹੈ, ਇਸ ਵੈਦਰ ਰਿਪੋਰਟ ਦੇ ਅਨੁਸਾਰ ਸਵਾਹ ਦੇ ਇਹ ਬੱਦਲ ਹੈ ਜਿਹੜੇ ਅੱਜ ਸ਼ਾਮ ਨੂੰ ਸਭ ਤੋਂ ਪਹਿਲਾਂ ਗੁਜਰਾਤ ਦੇ ਰਸਤੇ ਪੱਛਮੀ ਹਿੱਸੇ ਦੇ ਵਿੱਚ ਦਾਖਲ ਹੋਣਗੇ ਤੇ ਰਾਤ ਦਸ ਕੁ ਵਜੇ ਤੱਕ ਇਹਨਾਂ ਦੇ ਰਾਜਸਥਾਨ, ਉੱਤਰ ਪੱਛਮੀ ਮਹਾਰਾਸ਼ਟਰ, ਦਿੱਲੀ, ਹਰਿਆਣਾ, ਪੰਜਾਬ ਦੇ ਵੱਲ ਇਹਦੇ ਵਧਣ ਦੀ ਜਿਹੜੀ ਚਿੰਤਾ ਜਤਾਈ ਹੈ, ਖਦਸ਼ਾ ਜਿਹੜਾ ਉਹ ਜਤਾਇਆ, ਤੇ ਬਾਅਦ ਦੇ ਵਿੱਚ ਇਹ ਹਿਮਾਲਿਆ ਅਤੇ ਹੋਰ ਖੇਤਰਾਂ ਨੂੰ ਵੀ ਆਪਣੀ ਲਪੇਟ ਦੇ ਵਿੱਚ ਲੈ ਸਕਦਾ ਹੈ। ਤਾਂ ਵਾਯੂਮੰਡਲ ਦੇ ਵਿੱਚ ਫੈਲਿਆ ਇਹ ਬੱਦਲਾਂ ਦਾ ਗੁਬਾਰ ਸੌ ਤੋਂ ਲੈ ਕੇ ਦੋ ਸੌ ਕਿਲੋਮੀਟਰ ਦੀ ਰਫ਼ਤਾਰ ਨਾਲ ਪ੍ਰਤੀ ਘੰਟੇ ਨਾਲ ਜਿਹੜਾ ਅੱਗੇ ਵਧ ਰਿਹਾ ਹੈ। ਇਹ ਜ਼ਮੀਨ ਤੋਂ ਪੰਦਰਾਂ ਹਜ਼ਾਰ ਤੋਂ ਲੈ ਕੇ ਪੰਤਾਲੀ ਹਜ਼ਾਰ ਫੁੱਟ ਦੀ ਉਚਾਈ ਤੱਕ ਜਿਹੜਾ ਉੱਡ ਰਿਹਾ ਹੈ। ਇਸ ਬੱਦਲ ਦੇ ਵਿੱਚ ਜਵਾਲਾਮੁਖੀ ਦੀ ਸਵਾਹ, ਸਲਫਰ ਡਾਈਆਕਸਾਈਡ ਅਤੇ ਕੱਚ ਦੇ ਚਟਾਨ ਦੇ ਬਰੀਕ ਕਣ ਜਿਹੜੇ ਮੌਜੂਦ ਨੇ। ਤਾਂ ਇੱਥੇ ਚੇਤਾਵਨੀ ਦਿੱਤੀ ਗਈ ਹੈ ਕਿ ਇਸ ਕਾਰਨ ਅਸਮਾਨ ਆਮ ਨਾਲੋਂ ਜ਼ਿਆਦਾ ਗੂੜ੍ਹਾ ਅਤੇ ਧੁੰਦਲਾ ਜਿਹੜਾ ਦਿਖਾਈ ਦੇ ਸਕਦਾ ਹੈ। ਇਸ ਕੁਦਰਤੀ ਘਟਨਾ ਦਾ ਸਭ ਤੋਂ ਬੁਰਾ ਅਸਰ ਹਵਾਈ ਯਾਤਰਾ ਤੇ ਜਿਹੜਾ ਪੈ ਸਕਦਾ ਹੈ। ਸ਼ਹਿਰੀ ਹਵਾਬਾਜ਼ੀ ਡਾਇਰੈਕਟੋਰੇਟ ਜਨਰਲ ਨੇ ਜਿਹੜੀਆਂ ਸਾਰੀਆਂ ਏਅਰਲਾਈਨਜ਼ ਨੂੰ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ। ਪਾਇਲਟਾਂ ਨੂੰ ਵੀ ਜਵਾਲਾਮੁਖੀ ਦੀ ਸਵਾਹ ਨਾਲ ਪ੍ਰਭਾਵਿਤ ਉਚਾਈ ਅਤੇ ਖੇਤਰਾਂ ਤੋਂ ਬਚਣ ਦੇ ਨਿਰਦੇਸ਼ ਜਾਰੀ ਕੀਤੇ ਗਏ ਹੈ ਤੇ ਨਾਲ ਹੀ ਜਿਹੜੇ ਹਵਾਈ ਅੱਡੇ ਨੇ ਤਾਂ ਇਹਨਾਂ ਨੂੰ ਰਨਵੇ ਦੇ ਨਿਰੀਖਣ ਅਤੇ ਲੋੜ ਪੈਣ ਤੇ ਉਡਾਣਾਂ ਮੁਅੱਤਲ ਕਰਨ ਲਈ ਤਿਆਰ ਰਹਿਣ ਲਈ ਜਿਹੜਾ ਕਹਿ ਦਿੱਤਾ ਗਿਆ। ਤਾਂ ਇਹ ਕੁਦਰਤੀ ਵਰਤਾਰਾ ਹੈ। ਸੋਸ਼ਲ ਮੀਡੀਆ ਤੁਸੀਂ ਹੋਰ ਵੀ ਪੋਸਟਾਂ ਦੇਖ ਲਈਆਂ ਹੋਣਗੀਆਂ, ਸੋਸ਼ਲ ਮੀਡੀਆ ਤੇ ਇਹਦੀਆਂ ਕਲਿੱਪਾਂ ਵੀ ਜਿਹੜੀਆਂ ਵਾਇਰਲ ਹੋਣਗੀਆਂ। ਇੱਕਦਮ ਉੱਥੋਂ ਦੇ ਲੋਕ ਦੱਸਦੇ ਹੈ ਕਿ ਐਂ ਲੱਗਦਾ ਸੀ ਕਿਸੇ ਨੇ ਬੰਬ ਸੁੱਟਤਾ ਹੋਵੇ। ਤਾਂ ਦਸ ਹਜ਼ਾਰ ਸਾਲਾਂ ਤੋਂ ਇਹ ਸ਼ਾਂਤ ਸੀਗਾ ਜਵਾਲਾਮੁਖੀ ਤੇ ਹੁਣ ਇਹ ਅਚਾਨਕ ਫਟ ਗਿਆ।